ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਵਿੱਚ ਨਵੀਂ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਸੰਗਰੂਰ ਵਿਖੇ ਗੁਰਦੁਆਰਾ ਨਾਨਕਿਆਂਵਾਲਾ ਸਾਹਿਬ ਵਿਖੇ ਵੱਡੀ ਗਿਣਤੀ ਵਿੱਚ ਜ਼ਿਲ੍ਹਾ ਸੰਗਰੂਰ ਦੇ ਨੌਜਵਾਨ ਅਤੇ ਪਾਰਟੀ ਵਰਕਰਾਂ ਨੇ ਸ਼ਾਮਲ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ ਸ਼ੁਰੂਆਤ ਕੀਤੀ। ਇਸ ਮੌਕੇ ਆਗੂ ਬਿਨਰਜੀਤ ਗੋਲਡੀ ਅਤੇ ਗੁਰਪ੍ਰੀਤ ਸਿੰਘ ਰਾਜੂ ਖੰਨਾ ਮੌਜੂਦ ਰਹੇ, ਜਿਨ੍ਹਾਂ ਦੀ ਹਾਜ਼ਰੀ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ। ਇਸ ਮੌਕੇ ਬਿਨਰਜੀਤ ਗੋਲਡੀ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਲੋਕਾਂ ਦਾ ਪਿਆਰ ਬੇਹੱਦ ਹੀ ਜ਼ਿਆਦਾ ਹੈ, ਜਿਸ ਦੇ ਚੱਲਦੇ ਵੱਡੀ ਗਿਣਤੀ ਵਿੱਚ ਲੋਕ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਰਹੇ ਹਨ। ਉਧਰ ਰਾਜੂ ਖੰਨਾ ਨੇ ਬੋਲਦੇ ਕਿਹਾ ਕਿ ਅੱਜ ਵਰਕਰਾਂ ਦੇ ਇਕੱਠ ਨੇ ਸਾਬਤ ਕਰ ਦਿੱਤਾ ਹੈ ਕਿ ਦਲ ਬਦਲੂ ਲੀਡਰਾਂ ਨਾਲ ਕੋਈ ਵੀ ਰਹਿ ਕੇ ਰਾਜੀ ਨਹੀਂ ਹੈ, ਜਿਸ ਦੇ ਚੱਲਦੇ ਹੀ ਲੋਕ ਸੁਖਬੀਰ ਬਾਦਲ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਰਹੇ ਹਨ।
ਜਿਹੜਾ 500 ਪਲੱਸ ਦੇ ਜਿਹੜੇ ਡੈਲੀਗੇਟਸ ਨੇ ਅੱਜ ਸਾਡੇ ਕੋਲ ਇੱਥੇ ਸਰਕਲਾਂ ਦੇ ਸਾਡੇ ਕੋਲ ਪਹੁੰਚੇ ਨੇ ਹਲਕਾ ਵਾਈਜ਼। ਤੇ ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜੀ ਇਹ ਭਰਤੀ ਹੈ, ਜਿਹੜੀ ਇਹ ਸਮਾਂ ਹੈ, ਇਹਦੇ 'ਚ ਜਿੰਨਾ ਉਤਸ਼ਾਹ, ਜਿੰਨਾ ਜੇ ਕਹੀਏ ਭਰਤੀ ਨੂੰ ਸਹੀ ਤਰੀਕੇ ਨਾਲ ਲਾਮਬੰਦ ਕਰਕੇ ਜੈਨੂਅਨਲੀ ਜੋ ਕੀਤੀ ਹੈ, ਉਹ ਇਹਨਾਂ ਜਿੰਨੇ ਸਾਡੇ ਸਰਕਲ ਪ੍ਰਧਾਨ ਸੀ ਜਾਂ ਸਾਡੇ ਵਰਕਰ ਸੀ ਪਾਰਟੀ ਦੇ, ਜਿੰਨੀ ਉਹਨਾਂ ਨੇ ਕੀਤੀ ਹੈ, ਕੋਈ ਅੱਜ ਤੱਕ, ਮੈਂ ਗਰੰਟੀ ਕਰਦਾ, ਜਿਹੜੇ ਲੋਕ ਰੌਲਾ ਪਾਉਂਦੇ ਸੀ ਨਾ ਕਿ ਇਹ ਹੋ ਹੀ ਨਹੀਂ ਸਕਦੀ ਮਹੀਨੇ 'ਚ, ਮੈਨੂੰ ਲੱਗਦਾ ਕਿ ਉਹ ਆਪਣੇ ਸਮਿਆਂ 'ਚ ਕਦੇ ਉਹਨਾਂ ਨੇ ਜੈਨੂਅਨਲੀ ਭਰਤੀ ਹੀ ਨਹੀਂ ਕੀਤੀ, ਇਸ ਕਰਕੇ ਉਹ ਰੌਲਾ ਪਾਉਂਦੇ ਨੇ। ਪਰ ਅੱਜ ਬੜੀ ਸੋਹਣੇ ਤਰੀਕੇ ਨਾਲ, ਬੜੇ ਚੰਗੇ ਤਰੀਕੇ ਨਾਲ ਭਰਤੀ ਜਿਹੜੀ ਹੈ ਤੇ ਉਹ ਕੀਤੀ ਗਈ ਹੈ। ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਹੈ, ਸਾਰਿਆਂ ਨੇ ਨਤਮਸਤਕ ਹੋ ਕੇ ਗੁਰਦੁਆਰਾ ਨਾਨਕਾਣਾ ਸਾਹਿਬ ਜਿਹੜਾ ਹੈ, ਇਹ ਸਾਰਿਆਂ ਨੇ ਪ੍ਰਣ ਕੀਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਹੈ, ਉਹ ਪਾਰਟੀ ਨੂੰ ਮਜ਼ਬੂਤੀ ਵੱਲ ਲੈ ਕੇ ਜਾਵਾਂਗੇ। ਤੇ ਬਾਕੀ ਜਿਹੜਾ ਕੋਈ ਆਉਣ ਆ ਜਿਹੜੇ ਦੂਸਰੇ ਬੋਲਣ ਵਾਲੇ ਨੇ ਜਾਂ ਗੱਲਾਂ ਕਰਨ ਵਾਲੇ ਨੇ, ਅਸੀਂ ਇੱਕ ਗੱਲ ਕਹਿੰਦੇ ਹਾਂ ਯਾਰ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਰੇ ਨਤਮਸਤਕ। ਪੰਥ ਪੰਥਕ ਹੋਣਾ ਜਿਹੜੀ ਗੱਲ ਹੈ, ਪੰਥ ਜਿਵੇਂ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਕਿਹਾ, ਕਿਸੇ ਇੱਕ ਬੰਦੇ ਦਾ ਨਹੀਂ, ਅਕਾਲ ਤਖਤ ਸਾਹਿਬ ਕਿਸੇ ਇੱਕ ਬੰਦੇ ਦਾ ਨਹੀਂ, ਅਕਾਲ ਤਖਤ ਸਾਹਿਬ ਪੂਰੀ ਕੌਮ ਦਾ ਹੈ। 2 ਕਰੋੜ, 3 ਕਰੋੜ ਪੰਜਾਬੀਆਂ ਦਾ ਹੈ। ਉਹਨਾਂ ਲੋਕਾਂ ਦਾ ਵੀ ਅਕਾਲ ਤਖਤ ਸਾਹਿਬ ਹੈ ਜਿਹੜੇ ਸਿੱਖ ਨਹੀਂ ਹੈਗੇ, ਜਿਹੜੇ ਨਤਮਸਤਕ ਹੁੰਦੇ ਨੇ ਉੱਥੇ। ਅੱਜ ਇੱਕ ਬੰਦਾ, ਹਿੰਦੂ ਬੰਦਾ ਜਾ ਕੇ ਜੇ ਉੱਥੇ ਦਰਬਾਰ ਸਾਹਿਬ ਦੇ ਵਿੱਚ ਸੇਵਾ ਕੋਈ ਕਰੋੜ 2 ਕਰੋੜ ਦੀਆਂ ਚੀਜ਼ਾਂ ਦੇ ਉਹਦੀ ਆਸਥਾ ਬਣੀ ਹੈ, ਕੀ ਉਹ ਤਾਂ ਅਕਾਲ ਤਖਤ ਸਾਹਿਬ ਨਹੀਂ ਹੈ? ਕੀ ਉਹ ਪੰਥ ਉਹਦਾ ਨਹੀਂ ਹੈ? ਗੱਲ ਇਹ ਪੰਥ ਨੂੰ ਪਿਆਰ ਕੌਣ ਕਰਦਾ ਤੇ ਪੰਥ ਦੇ ਨਾਂ ਤੇ ਸਿਆਸਤ ਕੌਣ ਕਰਦਾ, ਇਹ 'ਚ ਫਰਕ ਹੈ। ਸੋ ਅੱਜ ਜਿਹੜਾ ਪੰਥ ਉਹ ਹੈ, ਕੱਲੇ ਪੰਥ ਦੇ ਨਾਂ ਤੇ ਇਹ ਨਾ ਕਹੋ ਕਿ 500 ਬੰਦਾ, 5000 ਬੰਦਾ ਇਕੱਠਾ ਹੋ ਗਿਆ ਜਾਂ ਕਿਸੇ ਇੱਕ ਪਾਰਟੀ ਦਾ, ਇੱਕ ਧਿਰ ਦਾ ਪੰਥ ਨਹੀਂ ਹੈ। ਅਕਾਲ ਤਖਤ ਸਾਹਿਬ ਦਾ ਸਾਂਝਾ ਹੈ, ਪੰਥ ਸਾਹਿਬ ਦਾ ਸਾਂਝਾ ਹੈ। ਜਿੰਨੇ ਤੁਸੀਂ ਖੜੋ ਤੁਹਾਡਾ ਵੀ ਪੰਥ ਹੈ, ਜਿੰਨੇ ਇੱਧਰ ਖੜੇ ਨੇ ਉਹਨਾਂ ਦਾ ਵੀ ਪੰਥ ਹੈ। ਸੋ ਸਾਰਿਆਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਸਾਂਝਾ ਹੈ। ਕਿਰਪਾ ਕਰਕੇ ਇਹਦੇ ਤੇ ਵਖਰੇਵਾਂ ਨਾ ਪਾਇਆ ਜਾਵੇ। ਤੇ ਜਿੰਨੀ ਇਹ ਸੰਗਤ ਆਈ ਹੈ, ਡੈਲੀਗੇਟ ਜਿਹੜੇ ਨੇ, ਮੈਂ ਕਿਹਾ ਕਿ ਤਕਰੀਬਨ ਪੰਜ ਹਲਕਿਆਂ ਦੇ ਆਪਣੇ ਦੀਪਾ ਜੀ 7-800 ਤੋਂ ਉੱਪਰ ਪਹੁੰਚ ਗਏ, 7-800 ਦੇ ਕਰੀਬ ਜਿਹੜਾ ਮੈਂ ਕੈਲਕੂਲੇਸ਼ਨ ਦੇ ਵਿੱਚ, ਕਿਉਂਕਿ ਸਾਡੇ ਹਲਕੇ ਦੀ ਸੰਗਰੂਰ ਤੋਂ ਲਾ ਲਓ ਤਕਰੀਬਨ 225 ਤੋਂ ਉੱਪਰ ਸੰਗਰੂਰ ਦਾ ਹੈ, ਤੁਹਾਡੇ ਹਲਕੇ ਦਾ 200 ਦੇ ਕਰੀਬ ਇਹਨਾਂ ਦਾ, ਤਕਰੀਬਨ ਅਸੀਂ 700 ਸਾਡੇ ਕਿਉਂਕਿ।
ਇੱਥੇ ਸਾਰੇ ਵਰਕਰ ਆਗੂ ਸਾਹਿਬਾਨ ਪਹੁੰਚੇ ਨੇ। ਜੋ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਹੋਈ ਸੀ, ਉਸ ਭਰਤੀ ਦਾ ਜਿੱਥੇ ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲਿਆ, ਉੱਥੇ ਵਰਕਰ ਯੂਥ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਉਹ ਲੋਕ ਜੋ ਪੰਜਾਬ ਨੂੰ ਪਿਆਰ ਕਰਦੇ ਨੇ, ਜੋ ਸ਼੍ਰੋਮਣੀ ਅਕਾਲੀ ਦਲ ਬਚਾਉਣਾ ਚਾਹੁੰਦੇ ਨੇ, ਜੋ ਖੇਤਰੀ ਪਾਰਟੀ ਬਚਾਉਣਾ ਚਾਹੁੰਦੇ ਨੇ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਿਆਰ ਕਰਦੇ ਨੇ, ਉਹਨਾਂ ਵੱਲੋਂ ਬਹੁਤ ਤਨਦੇਹੀ ਨਾਲ ਕੱਲੇ ਕੱਲੇ ਪਿੰਡ ਜਾ ਕੇ, ਵਾਰਡ ਵਾਈਜ਼ ਜਾ ਕੇ, ਯੂਨੀਵਰਸਿਟੀ ਕਾਲਜਾਂ 'ਚ ਜਾ ਕੇ ਨੌਜਵਾਨਾਂ ਨੇ ਬਹੁਤ ਵੱਡੀ ਭਰਤੀ ਕੀਤੀ। ਉਸ ਲੜੀ ਤਹਿਤ ਇੱਥੇ ਮੈਨੂੰ ਸੇਵਾ ਦਾ ਮੌਕਾ ਮਿਲਿਆ ਬਤੌਰ ਆਬਜ਼ਰਵਰ। ਇੱਥੇ ਅਸੀਂ ਆਏ ਹਾਂ ਤੇ ਇੱਥੇ ਦੀ ਭਰਤੀ ਨੇ ਪਟਿਆਲਾ, ਖਾਸ ਕਰ ਫਤਿਹਗੜ੍ਹ, ਪਟਿਆਲਾ ਤੇ ਸੰਗਰੂਰ ਜ਼ਿਲ੍ਹੇ ਭਰਤੀ ਨੇ ਇੱਕ ਗੱਲ ਸਾਬਤ ਕਰਤੀ ਕਿ ਲੀਡਰਾਂ ਦੀ ਕੋਈ ਅਹਿਮੀਅਤ ਨਹੀਂ ਹੈ। ਵਰਕਰਾਂ ਨੇ, ਵਰਕਰ ਹੀ ਜੇ ਲੀਡਰ ਬਣਾਉਂਦੇ ਨੇ, ਜੇ ਲੀਡਰ ਚਲੇ ਜਾਣ ਤਾਂ ਵੀ ਵਰਕਰ ਨਵੇਂ ਲੀਡਰ ਪੈਦਾ ਕਰ ਲੈਂਦੇ ਨੇ। ਅੱਜ ਦੇਖੋ ਤੁਸੀਂ ਕਿੱਡਾ ਵੱਡਾ ਉਤਸ਼ਾਹ ਮਿਲਿਆ ਜ਼ਿਲ੍ਹਾ ਸੰਗਰੂਰ ਦੇ ਵਿੱਚ। ਭਰਤੀ ਮੈਂ ਸਮਝਦਾ ਕਿ ਜਦੋਂ ਵੱਡੇ ਵੱਡੇ ਢੁੱਠਾਂ ਵਾਲੇ ਲੀਡਰ ਸੀਗੇ ਉਰੇ, ਉਹਨਾਂ ਤੋਂ ਵੱਡੀ ਭਰਤੀ ਹੋਈ, ਵੱਧ ਭਰਤੀ ਹੋਈ ਹੈ ਤੇ ਵਰਕਰਾਂ ਨੇ ਆਪ ਗੱਡੀਆਂ, ਸਕੂਟਰ, ਮੋਟਰਸਾਈਕਲ ਚੱਕ ਚੱਕ ਕੇ ਪਿੰਡ ਪਿੰਡ ਜਾ ਕੇ ਭਰਤੀ ਕੀਤੀ ਹੈ, ਮੁਹਿੰਮ ਸ਼ੁਰੂ, ਭਰਤੀ ਕੀਤੀ ਹੈ। ਅੱਜ ਸਰਕਲ ਦੇ ਡੈਲੀਗੇਟ, ਸਟੇਟ, ਡਿਸਟ੍ਰਿਕਟ ਡੈਲੀਗੇਟ ਬਣਨੇ ਨੇ, ਉਹ ਤੋਂ ਬਾਅਦ ਸਟੇਟ ਡੈਲੀਗੇਟ ਬਣ ਕੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਦੀ ਚੋਣ ਹੋ ਜਾਣੀ ਹੈ। ਸੋ ਮੈਂ ਸਮਝਦਾ ਕਿ ਬਹੁਤ ਧੰਨਵਾਦ ਸਾਰੇ ਵਰਕਰ ਸਾਹਿਬਾਨ, ਆਗੂ ਸਾਹਿਬਾਨਾਂ ਦਾ, ਸਾਡੇ ਖਾਸ ਕਰ ਸੰਗਰੂਰ ਜ਼ਿਲ੍ਹੇ ਦੇ ਮੈਂਬਰ ਐਸਜੀਪੀਸੀ ਦੇ ਸਾਹਿਬਾਨ ਦਾ, ਸਾਡੇ ਸਾਰੇ ਸਤਿਕਾਰਯੋਗ ਹਲਕਾ ਇੰਚਾਰਜ ਸਾਹਿਬਾਨ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ, ਸਾਰੇ ਇਸਤਰੀ ਅਕਾਲੀ ਦਲ ਦੇ ਬੀਬੀਆਂ, ਯੂਥ ਅਕਾਲੀ ਦਲ ਦੇ ਆਗੂ ਸਾਹਿਬਾਨ, ਐਸਓਆਈ ਦੇ ਆਗੂ ਸਾਹਿਬਾਨ, ਸਾਰੇ ਵਰਕਰ, ਸਰਕਲ ਪ੍ਰਧਾਨ ਅੱਜ ਪਹੁੰਚੇ ਨੇ ਤੇ ਸਭ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਬਹੁਤ ਵੱਡੀ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕੀਤੇ ਨੇ, ਕਿਉਂਕਿ ਇਹ ਭਰਤੀ ਨਾਲ ਜਿੱਥੇ ਡੈਲੀਗੇਟ ਬਣ ਕੇ ਪ੍ਰਧਾਨ ਦੀ ਚੋਣ ਹੋਣੀ ਆ, ਉਹ ਇਹ ਭਰਤੀ ਨੇ, ਕਿਉਂਕਿ ਜਿਹੜੇ ਲੋਕ ਪਿਛਲੇ ਸਮੇਂ ਦੌਰਾਨ ਗੁੰਮਰਾਹ ਹੋ ਕੇ ਝਾੜੂ ਨੂੰ ਵੋਟਾਂ ਪਾਤੀਆਂ, ਕਿਸੇ ਨੇ ਕਾਂਗਰਸ ਨੂੰ ਪਾਤੀਆਂ ਸੀ, ਉਹ ਸਾਰੇ ਲੋਕ ਆਪ ਬੜੇ ਉਤਸ਼ਾਹ ਦੇ ਨਾਲ ਕਾਪੀਆਂ ਲੈ ਕੇ, ਕਾਪੀਆਂ ਭਰ ਕੇ ਵਿਦ ਫੰਡ ਫੜਾ ਕੇ ਗਏ ਨੇ, ਕਿਉਂਕਿ ਉਹ ਲੋਕ ਸਮਝ ਚੁੱਕੇ ਨੇ ਕਿ ਜੇ ਅੱਜ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ ਤਾਂ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦੀ ਖੇਤਰੀ ਪਾਰਟੀ ਬਚਾਉਣਾ ਚਾਹੀਦਾ।
ਜਿਹੜੇ ਮੈਂਬਰਸ਼ਿਪ ਸ਼ੁਰੂ ਕੀਤੀ ਗਈ ਹੈ, ਮਨਪ੍ਰੀਤ ਇਆਲੀ ਆਏ ਸੀ, ਉਹ ਕਹਿ ਰਹੇ ਸੀ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਵਰਕਰ ਨੇ ਉਹਨਾਂ ਨਾਲ ਜੋੜਿਆ ਜਾਏਗਾ। ਇੱਕ ਵੱਡੀ ਮੁਹਿੰਮ ਹੈ ਜਿਹੜੀ ਉਹਨਾਂ ਨੇ ਵੀ ਸ਼ੁਰੂ ਕੀਤੀ।
ਉਹ ਤਾਂ ਪੂਰੇ ਵਰਲਡ 'ਚ ਵੀ ਕਹਿ ਸਕਦੇ ਨੇ, ਕੁਝ ਵੀ ਕਹਿ ਸਕਦੇ ਨੇ ਉਹ ਤਾਂ। ਤੁਸੀਂ ਦੇਖੋ, ਪਟਿਆਲੇ ਫੰਕਸ਼ਨ ਹੋਇਆ, ਰੱਖੜਾ ਸਾਹਿਬ ਨੇ ਕਰਾਇਆ। ਉਹਨਾਂ ਦਾ ਇੱਕ ਵੱਡਾ ਆਗੂ, ਮੈਂ ਬੋਲਣਾ ਭੁੱਲ ਗਿਆ, ਵੱਡਾ ਪੰਜ ਮੈਂਬਰੀ ਕਮੇਟੀ, ਜਿਹੜੀ ਕਮੇਟੀ ਬਣੀ ਆ, ਉਹਦਾ ਵੱਡਾ ਆਗੂ ਇੱਕ, ਉਹਨੂੰ ਸਟੇਜ ਤੇ 1 ਮਿੰਟ ਦਾ ਟਾਈਮ ਤੱਕ ਉੱਤਰ ਕੇ ਭੱਜ ਗਿਆ ਉਹ, ਦੁਬਾਰਾ ਮਿੰਨਤਾਂ ਕਰਕੇ ਲੈ ਕੇ ਆਏ। ਦੇਖੋ, ਉਹਨਾਂ ਦਾ ਕੋਈ ਭਾਨ ਭਾਨ ਠੀਕਰੀ ਇਕੱਠੀ ਹੋਈ ਆ, ਉਹਨਾਂ ਦਾ ਕਿਹੜਾ ਕੋਈ ਆਗੂ ਆ? ਅਸੀਂ ਤਾਂ ਸੁਖਬੀਰ ਸਿੰਘ ਬਾਦਲ ਨੂੰ ਆਗੂ ਮੰਨਦੇ ਆ, ਪਹਿਲਾਂ ਮੰਨਦੇ, ਹੁਣ ਵੀ ਮੰਨਦੇ ਆ, ਸ਼੍ਰੋਮਣੀ ਅਕਾਲੀ ਨੂੰ ਮੰਨਦੇ ਆ। ਉਹਨਾਂ ਦਾ ਆਗੂ ਕੌਣ ਦੱਸੋ? ਕੀ ਇਆਲੀ ਪ੍ਰਧਾਨ ਬਣੂਗਾ? ਕੀ ਰੱਖੜਾ ਸਾਹਿਬ ਪ੍ਰਧਾਨ ਬਣਨਗੇ? ਕੀ ਪਰਮਿੰਦਰ ਢੀਂਡਸਾ ਬਣੂਗਾ? ਕੀ ਇੱਥੇ ਵਡਾਲਾ ਬਣੂਗਾ? ਕੌਣ ਬਣੂਗਾ?
ਅੱਜ ਅਕਾਲੀ ਦਲ ਦਾ ਇੱਕੋ ਚੀਜ਼ ਚਾਹੁੰਦੇ ਆ, ਅਕਾਲੀ ਦਲ ਦਾ ਸਾਡਾ ਇੱਕ ਤਾਂ ਇੱਕ ਲੀਡਰ ਤਾਂ ਹੈ ਨਾ, ਜਿਹਦੀ ਅਗਵਾਈ 'ਚ ਅਸੀਂ ਉਹਦੀ ਅਗਵਾਈ ਮੰਨਦੇ ਹਾਂ, ਜਿਹਨੇ ਪੰਜਾਬ ਲਈ ਕੰਮ ਕਰਕੇ ਦਿਖਾਇਆ, ਜਿੱਥੇ ਜਿਹੜਾ ਜਾ ਕੇ ਸੱਚਾ ਸਿੱਖ ਹੋਣ ਨਾਤੇ ਅਕਾਲ ਤਖਤ ਸਾਹਿਬ ਦੇ ਉੱਪਰ ਜਾ ਕੇ ਨਤਮਸਤਕ ਹੋ ਗਏ, ਸਾਰਾ ਕਿਹਾ ਕਿ ਝੋਲੀ ਪਵਾਇਆ, ਗੋਲੀ ਚੱਲੀ ਤਾਂ ਵੀ 1 ਮਿੰਟ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਸੇਵਾ ਬੰਦ ਨਹੀਂ ਕੀਤੀ। ਹਾਲਾਂਕਿ ਮੈਨੂੰ ਜਥੇਦਾਰ ਸਾਹਿਬ ਨੇ ਕਿਹਾ ਵੀ ਤੂੰ ਸੇਵਾ ਪਿੱਛੇ ਕਰ ਲਓ ਨਾ, ਉਹ ਕਹਿੰਦੇ ਮੇਰੀ ਜਾਨ ਜਾਂਦੀ ਜਾਵੇ ਪਰ ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ, ਹਰ ਇੱਕ ਸਿੱਖ ਅਕਾਲ ਤਖਤ ਸਾਹਿਬ ਸਮਰਪਿਤ, ਆਪਾਂ ਸਾਰੇ ਸਮਰਪਿਤ ਆ, ਤੇ ਉਹਨਾਂ ਨੇ ਸੱਚੇ ਸਿੱਖ ਹੋਣ ਨਾਤੇ ਸਮਰਪਿਤ ਹੋ ਕੇ ਜੋ ਉਹਨਾਂ ਨੇ ਸੇਵਾ ਲਈ ਸੇਵਾ ਕੀਤੀ, ਸਜ਼ਾ ਲਈ ਉਹਨੂੰ ਸੇਵਾ ਸਮਝੋ, ਸਜ਼ਾ ਸਭ ਪੂਰੀ ਇਹਨਾਂ ਨੇ ਲਾਗੂ ਕੀਤੀ।
ਸਮਝਦੇ ਹੋ?